ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਝੋਨੇ ਦੀ ਫਸਲ ਪੱਕੀ ਨਹੀਂ ਹੈ, ਬਲਕਿ ਮਾੜੀ ਸੋਚ ਵਾਲੇ ਵਿਅਕਤੀ ਨੇ ਇਸ ਝੋਨੇ ਦੀ ਫਸਲ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕਿਸੇ ਵਿਅਕਤੀ ਦੇ ਵੱਲੋਂ ਇੱਕ ਕਿਸਾਨ ਦੇ ਖੇਤ ਤੇ ਹਰੇ ਭਰੇ ਝੋਨੇ ਦੇ ਉੱਪਰ ਗ੍ਰਾਮੋ ਸਪਰੇਅ ਕਰਕੇ ਉਸ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਘਟਨਾ ਗਿੱਦੜਬਾਹਾ ਦੇ ਪਿੰਡ ਭਲਾਈਆਣਾ ਦੀ ਹੈ, ਜਿੱਥੇ ਜਸਵਿੰਦਰ ਸਿੰਘ ਨਾਂ ਦੇ ਕਿਸਾਨ ਨੇ 2.5 ਏਕੜ ਮੁੱਛਲ ਝੋਨਾ ਲਗਾਇਆ ਹੋਇਆ ਸੀ, ਜੋ ਕਿ ਦੋਧੇ ਦੇ ਵਿੱਚ ਸੀ ਤੇ ਬਿਲਕੁਲ ਹਰਿਆ ਭਰਿਆ ਸੀ। ਪਰ ਮਾੜੀ ਸੋਚ ਵਾਲਾ ਵਿਅਕਤੀ ਖੇਤ ਪਹੁੰਚਿਆ, ਉਸਨੇ ਗ੍ਰਾਮੋ ਸਪਰੇਅ ਝੋਨੇ ਦੇ ਉੱਪਰ ਕਰ ਦਿੱਤੀ ਤੇ ਝੋਨੇ ਨੂੰ ਸਾੜ ਕੇ ਸੁਆਹ ਕਰ ਦਿੱਤਾ ਤੇ ਕਿਸਾਨ ਦਾ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ। ਜਸਵਿੰਦਰ ਸਿੰਘ ਅਤੇ ਉਸ ਦੇ ਆਂਢ ਗੁਆਂਢ ਦੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜਸਵਿੰਦਰ ਸਿੰਘ ਨੇ ਤਾਂ ਕਦੇ ਕਿਸੇ ਨੂੰ ਪਿੰਡ ਦੇ ਵਿੱਚ ਉੱਚੀ ਵੀ ਨਹੀਂ ਬੋਲਿਆ, ਕਿਸੇ ਨਾਲ ਕੋਈ ਲਾਗ ਡਾਟ ਵੀ ਨਹੀਂ ਹੈ, ਪਰ ਪਤਾ ਨਹੀਂ ਕਿਉਂ ਪਿੰਡ ਤੋਂ 3 ਕਿਲੋਮੀਟਰ ਜਸਵਿੰਦਰ ਸਿੰਘ ਦੇ ਕਿਸਾਨ ਦੇ ਖੇਤ ਦੇ ਵਿੱਚ ਪਹੁੰਚ ਕੇ ਕਿਸੇ ਵਿਅਕਤੀ ਨੇ ਗ੍ਰਾਮੋ ਸਪਰੇਅ ਕਰਕੇ ਉਸ ਦੇ ਝੋਨੇ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਜੀ।
ਤੇ ਬਾਈ ਜੀ, ਕੀ ਜਿਹੜਾ ਤੁਹਾਡੇ ਖੇਤ ਝੋਨਾ ਮੱਚਿਆ ਹੋਇਆ, ਕੀ ਹੋਇਆ ਜੀ?
ਇਹ ਗ੍ਰਾਮੋਫੋਨ ਦਵਾਈ ਛਿੜਕੀ ਹੈ ਕਿਸੇ ਨੇ ਰਾਤ ਨੂੰ ਜੀ।
ਕਦੋਂ ਪਤਾ ਲੱਗਿਆ, ਕਿੱਦਾਂ ਦੀ ਗੱਲ ਹੈ?
ਇਹ ਸ਼ੁੱਕਰਵਾਰ ਦੀ ਰਾਤ ਦੀ ਹੈ ਜੀ, ਸ਼ੁੱਕਰਵਾਰ ਨੂੰ ਰਾਤ ਨੂੰ ਛਿੜਕੀ ਹੈ।
ਠੀਕ ਹੈ, ਕਿਹੜਾ ਝੋਨਾ ਸੀਗਾ, ਕਿੰਨਾ ਝੋਨਾ ਸੀਗਾ?
ਮੁੱਛਲ ਸੀਗਾ ਜੀ, 2.5 ਕਿੱਲੇ ਥਾਂ ਦੇ ਹੈ, 1401।
ਠੀਕ ਹੈ, ਕਿੰਨੇ ਥਾਂ ਤੇ ਲੱਗਦਾ ਸਪਰੇਅ ਕੀਤੀ?
ਇਹ 1.5 ਕਿੱਲੇ ਦਾ ਲੱਗਦਾ ਵੀ ਛਿੜਕ ਗਿਆ ਹੋਊਗਾ।
ਬਾਕੀ ਪੰਤਾਂ ਤਗੜੀਆਂ ਲਾ ਗਿਆ ਜੀ।
ਹਾਂ, ਪੰਤਾਂ ਵਿੱਚ ਵਾਹਵਾ ਲਾ ਗਿਆ ਜੀ।
ਹਾਂ, ਘੇਰਾ ਸਾਰਾ ਕੱਢ ਗਿਆ ਜੀ, ਜਿਵੇਂ ਮਸ਼ੀਨ ਕੱਢ ਦਿੰਦੀ ਹੈ। ਤੇ ਅਗਲੇ ਪਾਸੇ ਬੂੰਦ ਵੀ ਨਹੀਂ ਟੱਪਣ ਦਿੱਤੀ ਹੋਰ ਅਗਲੇ ਵਾਹਨ ਚ, ਪਿਛਾਂਹ ਪਿਛਾਂਹ ਹੀ ਰਿਹਾ, ਇਸੇ ਦੇ ਵਾਹਨ ਚ ਹੀ ਰਿਹਾ 2.5 ਕਿੱਲਿਆਂ ਚ ਹੀ।
ਕੋਈ ਸ਼ੱਕ ਵੀ ਕਿਸੇ ਤੇ?
ਸ਼ੱਕ ਤਾਂ ਕਿਸੇ
ਸ਼ੱਕ ਜੀ ਕਿਸੇ ਤੇ ਨਹੀਂ ਹੈ ਹਜੇ ਤਾਂ, ਆਪਣਾ ਰੌਲਾ ਹੀ ਨਹੀਂ ਕਿਸੇ ਨਾਲ ਸੀਗਾ ਜੀ।
ਬਾਕੀ ਇਹਨਾਂ ਦਾ ਲਾੜ ਡਾਟ ਕਿਸੇ ਬੰਦੇ ਨਾਲ ਵੀ ਨਹੀਂ। ਜੇ ਇੱਕ ਤਾਂ ਹੁੰਦਾ ਬੰਦਾ ਚੱਕਵਾਂ ਹੁੰਦਾ ਜਾਂ ਕਿਵੇਂ ਹੁੰਦਾ, ਇਹ ਤਾਂ ਕੁੱਤੇ ਦੇ ਸੋਟੀ ਵੀ ਨਹੀਂ ਮਾਰੀ ਹੋਣੀ ਹਾਲੇ ਤੇ।
ਕੀ ਲੱਗਦਾ ਵੀ ਅਜਿਹੀਆਂ ਘਟਨਾ ਪਿਛਲੇ ਕਈ ਸਾਲਾਂ ਤੋਂ ਦੇਖਣ ਨੂੰ ਮਿਲਦੀਆਂ ਨਾ, ਕਣਕ ਤੇ ਵੀ?
ਇਹ ਸ਼ਰਾਰਤੀ ਕਰੀ ਕਿਸੇ ਨੇ ਇਹਨਾਂ ਵੀ।
ਇਹ ਹੋਰ ਪਿੰਡਾਂ ਦਾ ਸੁਣਦੇ ਸੀ, ਸਾਡੇ ਪਿੰਡ ਪਹਿਲੀ ਵਾਰੀ ਹੋਈ। ਹੋਰ ਪਿੰਡਾਂ 'ਚ ਤਾਂ ਬਹੁਤ ਸੁਣਦੇ ਹੁੰਦੇ ਸੀ ਵੀ ਫਲਾਣੇ ਥਾਂ ਕੋਈ ਛਿੜਕ ਗਿਆ, ਫਲਾਣੇ ਥਾਂ ਛਿੜਕ ਗਿਆ, ਪਰ ਸਾਡੇ ਅਸੀਂ ਪਹਿਲੀ ਵਾਰੀ ਵੇਖੀ ਆ ਸਾਡੇ ਪਿੰਡ ਦਾ ਆਪਦੀ ਸੁਰਤ 'ਚ।
ਪਿੰਡੋਂ ਵੀ ਕਾਫੀ ਦੂਰ ਪੈ ਜਾਂਦਾ ਖੇਤ ਇਹ।
ਹਾਂਜੀ, ਪਿੰਡ ਪਿੰਡੋਂ ਹੈਗਾ
ਹੈਗਾ ਜੀ 3-2.5 ਕਿਲੋਮੀਟਰ ਵਾਲਾ ਹੈਗਾ ਜੀ।
ਬਾਕੀ ਇੱਧਰ ਡਰੈਨ ਆ ਗਈ, ਉਧਰ ਕੈਮਰੇ ਕੂਮਰੇ ਵੇਖੀ, ਕੈਮਰਿਆਂ 'ਚ ਕੋਈ ਹੈ ਨਹੀਂ ਸੀਗਾ ਵੀ ਇੱਧਰੋਂ ਹੋ ਸਕਦਾ ਵੀ ਪਰਲੇ ਪਾਸੋਂ ਕੋਈ ਸ਼ਰਾਰਤ ਕਰਦਾ ਡਰੈਨ ਟੱਪ ਕੇ।
ਇੱਧਰ ਹੱਦ ਤੇ ਹੈ ਜੀ ਬਠਿੰਡੇ ਦੀ ਤੇ ਮੁਕਤਸਰ ਦੀ ਤੇ ਇੱਧਰ ਬਠਿੰਡਾ ਜ਼ਿਲ੍ਹਾ ਆ ਗਿਆ ਗਾਂਹ ਅਗਲੇ ਪਾਸੇ।
ਠੀਕ ਹੈ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਦਾ ਪਤਾ ਲੱਗਣਾ ਚਾਹੀਦਾ। ਪੁਲਿਸ ਰਿਪੋਰਟ ਦਿੰਨੇ ਹਾਂ ਅਸੀਂ, ਉਹ ਕੋਸ਼ਿਸ਼ ਕਰੇ ਫੜਨ ਦੀ ਬੰਦੇ ਨੂੰ, ਗਾਂਹ ਹੋਰ ਨਾ ਕਿਸੇ ਦਾ ਨੁਕਸਾਨ ਹੋਵੇ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਤੁਸੀਂ?
ਨੁਕਸਾਨ 1.5 ਕਿੱਲੇ ਦਾ ਹੈਗਾ ਜੀ।
ਲਗਭਗ ਕਿੰਨੇ ਰੁਪਏ ਦਾ ਹੋਏਗਾ?
ਘੱਟੋ ਘੱਟ 1.5 ਲੱਖ ਦਾ ਨੁਕਸਾਨ ਹੋ ਗਿਆ ਜੀ।
1.5 ਲੱਖ ਦਾ ਨੁਕਸਾਨ ਹੋ ਗਿਆ। ਜਿਹੜੇ ਕੋਲੋਂ ਪੈਸੇ ਲਾਏ ਆ ਉਹ ਵੱਖ ਆ ਜੀ, ਜਿਹੜੇ ਪਾਲਣ ਵਾਸਤੇ ਐਡਾ ਐਡਾ ਮਸਾਂ ਦਾਣਿਆਂ ਤੇ ਕੀਤਾ ਝੋਨਾ 6 ਮਹੀਨੇ ਹੋ ਗਏ ਮੱਥਾ ਮਾਰੀ ਜਾਂਦੇ।
6 ਮਹੀਨੇ ਹੋ ਗਏ ਮੱਥਾ ਮਾਰੀ ਜਾਂਦਿਆਂ ਨੂੰ ਜੀ।
ਸ਼ੁੱਕਰਵਾਰ ਦੀ ਰਾਤ ਨੂੰ ਨਾ ਕੋਈ ਰੌਂਡ ਅਪ ਜਾਂ ਗ੍ਰਾਮੋਕਸਾਨ ਦਵਾਈ ਛਿੜਕ ਗਿਆ ਬਾਈ ਦੇ ਵਾਹਨ 'ਚ, ਤੇ ਹਾਲੇ ਕੋਈ ਕਿਸੇ ਦਾ ਪਤਾ ਨਹੀਂ ਲੱਗਿਆ, ਨਾ ਕਿਸੇ ਤੇ ਸ਼ੱਕ ਆ।
ਗ੍ਰਾਮੋਫੋਨ ਦਵਾਈ ਹੈ।
ਜਿਹੜੀ ਉਹ ਕੁੱਪੀ ਪਈ ਆ ਗ੍ਰਾਮੋ ਕਿਸਾਨ ਵਾਲੀ, ਉਹ ਆਪਣੇ ਇੱਥੋਂ ਕਿਤੇ ਮਿਲਦੀ ਨਹੀਂ। ਤੇ ਹੁਣ ਇਹੀ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲੇ। ਬਾਕੀ ਇਹ ਬੰਦਾ ਇੰਨਾ ਸ਼ਰੀਫ ਆ ਜੀ, ਇਹਦਾ ਕਿਸੇ ਨਾਲ ਅੱਜ ਤਾਈਂ ਲੜਦਾ ਵੀ ਨਹੀਂ ਵੇਖਿਆ।
ਕਿੰਨਾ ਕੁ ਨੁਕਸਾਨ ਆ ਅੰਗਰੇਜ਼ ਵੀਰ?
ਨੁਕਸਾਨ 2.5 ਕਿੱਲਿਆਂ ਚੋਂ 1.25 ਕਿੱਲੇ 1.5 ਕਿੱਲੇ ਦਾ ਨੁਕਸਾਨ ਆ, ਵਿੱਚ ਪੰਤਾਂ ਲਾਈਆਂ ਹੋਈਆਂ ਵੀ। ਜਿਵੇਂ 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 ਭੱਜੀ ਗਏ, ਜਿਵੇਂ ਆਹ ਤਾਂ 3 ਕਨਾਲ ਆਹ ਹੋ ਗਿਆ, ਜਿਵੇਂ ਵੇਚ ਦੀ ਮੱਥੇ ਜਿਹੜਾ ਘੇਰਾ ਹੋ ਗਿਆ ਉਹ ਹੋ ਗਿਆ ਸਾਰਾ। 1.5 ਕਿੱਲਿਆਂ ਨੂੰ ਨੁਕਸਾਨ ਹੈਗਾ।
ਦੇਖਣ 'ਚ ਕੀ ਲੱਗਦਾ ਵੀ ਇੱਕ ਬੰਦੇ ਵੱਲੋਂ ਕੀਤੀ ਗਈ ਲੱਗਦਾ ਕਿ ਦੋ ਲੱਗਦਾ?
ਨਹੀਂ, ਦੋ ਬੰਦੇ ਹੋਣਗੇ, ਇੱਕ ਬੰਦੇ ਦਾ ਕੰਮ ਨਹੀਂ ਗਾ ਇਹ।
ਕੁਲਦੀਪ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਵੀਰ?
ਇਹ ਘਟਨਾ ਸਾਡੇ ਖੇਤ ਦਾ ਗਵਾਂਢੀ ਹੈ ਜਸਵਿੰਦਰ ਸਿੰਘ ਜੀ, ਇਹਦਾ ਖੇਤ ਝੋਨਾ ਲੱਗਿਆ ਹੋਇਆ ਜੀ। ਪਰਸੋਂ ਸ਼ੁੱਕਰਵਾਰ ਨੂੰ ਰਾਤ ਨੂੰ ਇਹਦੇ ਝੋਨੇ ਤੇ ਕੋਈ ਨਦੀਨ ਨਾਸ਼ਕ ਦਵਾਈ ਹੈ ਜਿਹੜੀ ਝੋਨਾ ਸੁਕਾ ਗਈ ਜੀ, ਉਹਦਾ ਸਪਰੇਅ ਕਰ ਗਿਆ ਕੋਈ ਸ਼ਰਾਰਤੀ ਅਨਸਰ ਰਾਤ ਨੂੰ ਜੀ। ਝੋਨਾ ਜਿਹੜਾ ਹੁਣ ਅਸੀਂ ਤੜਕੇ ਜਦੋਂ ਆ ਕੇ ਦੇਖਿਆ, ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਝੋਨੇ ਦੇ ਵਿੱਚ ਖੜਿਆ ਨਹੀਂ ਜਾਂਦਾ, ਸਮੈਲ ਆ ਰਹੀ ਹੈ ਝੋਨੇ ਦੇ ਵਿੱਚੋਂ। ਤੇ ਆਸੇ-ਪਾਸੇ ਵੀ ਜਿਹੜੇ ਕਿਸਾਨ ਵੀਰ ਆ ਸਾਡੇ ਹੋਰ ਵੀ, ਸਾਰਿਆਂ 'ਚ ਸਹਿਮ ਦਾ ਮਾਹੌਲ ਆ ਜੀ, ਵੀ ਜੇ ਕਿਸਾਨ ਹੀ ਇੱਕ ਦੂਜੇ ਦਾ ਦੁਸ਼ਮਣ ਬਣ ਗਿਆ, ਐਂ ਫਸਲਾਂ ਖਰਾਬ ਕਰਨ ਲੱਗ ਗਏ, ਤਾਂ ਫਿਰ ਅੱਗੇ ਭਵਿੱਖ ਬਹੁਤ ਖਤਰੇ 'ਚ ਆ ਜੀ।
ਕੋਈ ਸ਼ੱਕ ਵੀਰੇ ਕਿਸੇ ਤੇ?
ਸ਼ੱਕ ਫਿਲਹਾਲ ਤਾਂ ਕੋਈ ਨਹੀਂ ਜੀ। ਅਸੀਂ ਪੁਲਿਸ ਰਿਪੋਰਟ ਕਰਦੇ ਹਾਂ, ਪੁਲਿਸ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਇਹਤੇ ਪੂਰਾ ਸਖਤ ਮਿਹਨਤ ਨਾਲ ਕੰਮ ਕਰਕੇ ਕੋਈ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ, ਤਾਂ ਕਿ ਹੋਰ ਕਿਸਾਨਾਂ ਦਾ ਗਾਂਹ ਨੂੰ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਹੁਣ ਤੁਹਾਨੂੰ ਵੀ ਪਤਾ ਹੀ ਹੈ ਮਹਿੰਗਾਈ ਦਾ ਸਮਾਂ ਜੀ, ਫਸਲ ਅੱਗੇ ਹੀ ਜੱਟ ਨੂੰ ਮਸਾਂ ਉੱਪੜਦੀ ਹੈ, 100 ਉਮੀਦਾਂ ਹੁੰਦੀਆਂ ਜੀ ਫਸਲ ਤੋਂ ਆਪਾਂ ਨੂੰ, ਤੇ ਉਹੀ ਇਹ ਕਿਸੇ ਸ਼ਰਾਰਤੀ ਅਨਸਰ ਨੇ ਖਰਾਬ ਕਰਤੀ ਜੀ। ਤੇ ਹੋ ਸਕਦਾ ਜੀ ਅੱਜ ਕੱਲ੍ਹ ਵੀ ਕਿਸੇ ਜਿਹੜਾ ਕਿਸਾਨ ਹੈ, ਇਹ ਪਹਿਲਾਂ ਹੀ ਬਹੁਤ ਖੇਤੀ ਘਾਟੇ ਦਾ ਸੌਦਾ ਜੀ, ਘਾਟੇ 'ਚ ਜਾ ਰਹੀ ਹੈ। ਜੇ ਅੱਜ ਇਹ ਜਿਹੜੀ ਕੁਦਰਤੀ ਮਾਰ ਸਾਨੂੰ ਪਹਿਲਾਂ ਪਈ, ਉਹ ਤਾਂ ਚਲੋ ਬੰਦਾ ਝੱਲ ਲੈਂਦਾ, ਜਿਹੜੀ ਇਹ ਮਾਰ ਕਿਸੇ ਨੇ ਆਪਦੇ ਸਾਡੇ ਕਿਸਾਨ ਨੇ ਸਾਨੂੰ ਮਾਰਿਆ ਜੀ, ਇਹ ਬਹੁਤ ਨਿੰਦਣਯੋਗ ਹੈ ਜੀ।
ਦੇਖਣ 'ਚ ਕਿਵੇਂ ਲੱਗਦਾ ਬਈ ਇੱਕ ਬੰਦੇ ਦਾ ਕੰਮ ਲੱਗਦਾ ਕਿ ਦੋ ਬੰਦੇ ਲੱਗਦਾ ਜੀ?
ਨਹੀਂ, ਇੱਕ ਬੰਦਾ ਤਾਂ ਹੁਣ ਦਾ ਮਾਹੌਲ ਹੀ ਇਹੋ ਜਿਹਾ ਜੀ, ਇੱਕ ਬੰਦਾ ਦਿਨੇ ਵੀ ਨਹੀਂ ਆਉਣ ਨੂੰ ਤਿਆਰ ਖੇਤ ਜੀ। ਇਹ ਬਾਕੀ ਇਹ ਸਾਡਾ ਜਿਹੜਾ ਡਰੇਨ ਦਾ ਏਰੀਆ ਆ ਗਿਆ, ਲਾਸਟ ਪਿੰਡ ਦਾ ਸਾਡਾ ਰਸਤਾ ਇੱਥੇ ਆ ਕੇ ਬੰਦ ਹੋ ਗਿਆ ਜੀ, ਰਸਤਾ ਕ੍ਰਾਸ ਹੈ ਨਹੀਂਗਾ, ਕੋਈ ਵੀ ਬੰਦਾ ਦਿਨੇ ਨਹੀਂ ਆਉਂਦਾ ਜੀ। ਰਾਤ ਨੂੰ ਤਾਂ ਇੱਕ ਬੰਦੇ ਦਾ ਹੈ ਨਹੀਂ ਜੀ ਕੰਮ, ਦੋ ਬੰਦਿਆਂ ਦਾ ਹੈਗਾ। ਫਿਰ ਉਹ ਅਕਸਰ ਕਿ ਕੋਈ ਉਹਨੇ ਪਲਾਨ ਤਾਂ ਬਣਾਈ ਹੈ ਜੀ, ਕਿਤੋਂ ਦਵਾਈ ਵੀ ਲੈ ਕੇ ਆਇਆ, ਫਿਰ ਛਿੜਕਣ ਦਾ ਪ੍ਰਬੰਧ ਵੀ ਕਰਿਆ, ਤੇ ਕਿਸਾਨ ਲੋਕਲ ਹੁਣ ਜਿਹੜੇ ਪਿੰਡ ਦੇ ਆ ਜੀ, ਉਹ ਕਿਰਾਏ ਤੇ ਛਿੜਕਾਉਂਦੇ ਸਪਰੇ, ਉਹਨੇ ਫਿਰ ਵੀ ਕਿਸੇ ਕਿਸਾਨ ਨੂੰ ਬਰਬਾਦ ਕਰਨ ਦੀ ਖਾਤਰ ਆਪ ਇਹਦੇ ਝੋਨੇ 'ਚ ਆ ਕੇ ਸਪਰੇਅ ਕਰੀ ਹੈ ਜੀ। ਅਸੀਂ ਤਾਂ ਉਹਨੂੰ ਕਹਿਣਾ ਵੀ ਪਤੰਦਰਾ ਤੂੰ ਇੰਨੀ ਮਿਹਨਤ ਆਪਦੇ ਝੋਨੇ 'ਚ ਕਰ ਲਾ, ਪੰਜ ਸੱਤ ਢੋਲੀਆਂ ਉੱਥੇ ਪਾ ਲੈਂਦਾ, ਕੋਈ 5-7 ਮਣ ਤੇਰਾ ਝਾੜ ਵੈਸੇ ਹੀ ਵੱਧ ਜਾਣਾ ਸੀ। ਕਿਉਂ ਨਾਲੇ ਤਾਂ ਕਿਸਾਨ ਨੂੰ ਮਾਰਿਆ, ਨਾਲੇ ਕੁਦਰਤ ਤਾਂ ਵੇਂਹਦੀ ਹੈ ਤੈਨੂੰ, ਤੇਰੇ ਖਬਰਾਂ ਬੱਚਿਆਂ ਨਾਲ ਕੀ ਹੋਣੀ ਹੈ ਇਹ ਗੱਲ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਭਲਾਈਆਣਾ ਹੈਗਾ ਜੀ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦਾ। ਸੋ ਇੱਥੇ ਜਸਵਿੰਦਰ ਸਿੰਘ ਦੇ ਖੇਤ ਹੈ ਜੀ ਇਹ, ਜਿੱਥੇ ਸਪਰੇਅ ਕੋਈ ਰਾਤ ਨੂੰ ਕਰ ਗਿਆ, ਲਗਭਗ ਦੋ ਜਣੇ ਕੋਈ ਕਰਕੇ ਗਏ ਹੈ, ਜੋ ਸਾਨੂੰ ਸ਼ੱਕ ਲੱਗਦਾ ਵੀ ਦੋ ਜਣਿਆਂ ਦੀ ਉਮੀਦ ਹੈ।
ਤੇ ਨੁਕਸਾਨ ਕਾਫੀ ਜ਼ਿਆਦਾ ਹੈਗਾ ਜੀ। ਲਗਭਗ ਇਹਦਾ 2.5 ਕਿੱਲੇ ਖੇਤ ਸੀ, ਮੁੱਛਲ ਝੋਨਾ ਜੀ 1401, ਤੇ ਵਿੱਚੋਂ ਲਗਭਗ 1.5 ਕਿੱਲੇ ਤੋਂ ਪਲੱਸ ਹੀ ਜਿਹੜਾ ਹੈਗਾ ਉਹ ਤੋਂ ਸਪਰੇਅ ਉਹ ਵਿੱਚ ਜਿਹੜੀ ਸੁੱਕਣ ਵਾਲੀ ਆ ਉਹ ਕਰ ਗਿਆ। ਨਦੀਨ ਨਾਸ਼ਕ ਜਿਹਨੂੰ ਸਪਰੇਅ ਬੋਲਦੇ ਆ ਆਪਾਂ, ਉਹ ਕਰਕੇ ਗਿਆ ਜੀ। ਸੋ ਇਹਦਾ ਲਗਭਗ 1.5 ਲੱਖ ਤੋਂ ਉੱਤੇ ਦਾ ਨੁਕਸਾਨ ਹੈ, ਕਿਉਂਕਿ ਲੱਖ 1.5 ਲੱਖ ਰੁਪਏ ਦਾ ਝੋਨੇ ਦਾ ਨੁਕਸਾਨ ਆ। ਉਸ ਤੋਂ ਬਾਅਦ ਜਿਹੜੀ ਉਹਨੇ ਮਿਹਨਤ ਕੀਤੀ ਸੀ ਵਿੱਚ ਰੇਹ ਸਪਰੇਵਾਂ ਕਰਦਾ ਬੰਦਾ, ਉਹਨੂੰ ਖੇਤ ਨੂੰ ਵਾਹੁੰਦਾ ਬੀਜਦਾ, ਤਾਂ ਸਾਰਾ ਖਰਚਾ ਉਹਦਾ ਲਗਭਗ 2 ਲੱਖ ਤੋਂ ਵੀ ਪਲੱਸ ਦਾ ਜਿਹੜਾ ਉਹਦਾ ਨੁਕਸਾਨ ਹੋਇਆ ਬੰਦੇ ਦਾ ਜੀ, ਜਸਵਿੰਦਰ ਸਿੰਘ ਦਾ।
ਲੱਗਦਾ ਬਾਈ ਜੀ ਕੋਈ?
ਨਹੀਂ, ਇਹ ਜਿਹੜਾ ਜਸਵਿੰਦਰ ਸਿੰਘ ਹੈ ਜੀ, ਇਹਦੇ ਤੇ ਕੋਈ ਅੱਜ ਤੱਕ ਕੋਈ ਕਿਸੇ ਨਾਲ ਲੜਾਈ ਝਗੜੇ ਵਾਲਾ ਮਸਲਾ ਹੀ ਨਹੀਂ ਹੈਗਾ ਜੀ ਪਿੰਡ 'ਚ। ਅੱਜ ਤੱਕ ਤੁਸੀਂ ਪਿੰਡ 'ਚੋਂ ਜਿੱਥੋਂ ਵੀ ਮਰਜ਼ੀ ਪਤਾ ਕਰੋਗੇ, ਬੰਦਾ ਅੱਜ ਤੱਕ ਕਿਸੇ ਨਾਲ ਉੱਚੀ ਨਹੀਂ ਬੋਲਿਆ। ਸੋ ਬਹੁਤ ਮੰਦਭਾਗੀ ਘਟਨਾ ਹੈ। ਸਾਡੀ ਲਗਭਗ ਸੁਰਤ 'ਚ ਇਦਾਂ ਦਾ ਕੋਈ ਨੁਕਸਾਨ ਕਿਸੇ ਦਾ ਨਹੀਂ ਹੋਇਆ। ਸੋ ਇਸ ਕਰਕੇ ਬਹੁਤ ਮੰਦਭਾਗੀ ਘਟਨਾ ਹੈ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਇਹਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ। ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹਨੂੰ ਲੋੜੀਂਦਾ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਹੋ ਸਕਦਾ ਜੀ।